ਜੇ ਭਾਜਪਾ 'ਚ ਜਾਊ ਸਿੱਧੂ, ਸਭ ਤੋਂ ਪਹਿਲਾਂ ਮੈਂ ਉਹਦੀ ਆਲੋਚਨਾ ਕਰੂੰ, ਮੈਂ ਕਹਿ ਦੂੰ ਉਹ ਜ਼ੀਰੋ ਹੋ ਗਿਆ ਪੰਜਾਬ ਦੇ ਪੱਖ।
ਤੁਸੀਂ ਇੰਨੇ ਕੌਨਫੀਡੈਂਸ ਨਾਲ ਕਿਵੇਂ ਕਹਿ ਸਕਦੇ ਹੋ ਵੀ ਉਹ ਸਿੱਧੂ Bjp 'ਚ ਨਹੀਂ ਜਾਣਗੇ, ਹਾਲਾਂਕਿ Bjp ਦੇ ਵਿੱਚੋਂ ਤਾਂ ਉਹ ਆਏ ਸੀ। ਨਵਜੋਤ ਕੌਰ ਸਿੱਧੂ ਨੂੰ Congress ਦੇ ਵਿੱਚੋਂ ਕੱਢਿਆ ਗਿਆ ਤੇ ਦਿੱਲੀ ਤੋਂ ਜੁਆਇਨ ਕਰਵਾਉਣਗੇ ਉਹਨਾਂ ਨੂੰ।
ਬੀਬੀ ਦੇ ਆਸਰੇ ਉਹਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਬੀਬੀ ਜਾ ਸਕਦੀ ਹੈ ਭਾਜਪਾ 'ਚ, ਮੈਂ ਕਹਿੰਦਾ ਨਹੀਂ ਜਾਊਗਾ ਉਹ ਭਾਜਪਾ 'ਚ। ਡਾਕਟਰ ਨਵਜੋਤ ਕੌਰ ਹੈ, ਉਹਦੇ ਰਾਹੀਂ ਸਿੱਧੂ ਤੇ ਨਿਸ਼ਾਨਾ ਲੱਗ ਰਿਹਾ।
ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਮੰਨ ਲਓ ਨਵਜੋਤ ਸਿੱਧੂ ਡਾਕਟਰ ਨਵਜੋਤ ਕੌਰ ਸਿੱਧੂ ਦੇ ਵਿੱਚ ਹੀ ਬੋਲਦੇ ਨੇ ਜਾਂ ਵਾਇਆ।
ਉਹ ਸਾਜ਼ਿਸ਼ੀ ਤਾਂ ਹੈ ਹੀ ਨਹੀਂ, ਜੋ ਉਹਦੇ ਦਿਲ 'ਚ ਆ ਉਹੀ ਮੂੰਹ ਤੇ ਆ, ਹੈ ਹੀ ਨਹੀਂ।
ਨਵਜੋਤ ਸਿੱਧੂ।
ਕਦੇ ਕੋਈ ਬੰਦਾ ਸਾਬਤ ਕਰ ਦੇ ਇਹਨੇ ਸਾਜ਼ਿਸ਼ ਰਚੀ।
ਰਾਹੁਲ ਨੂੰ ਪੱਪੂ ਕਹਿਤਾ ਹੁਣ ਉਹਨਾਂ ਨੇ।
ਫਿਰ ਹੁਣ ਤੇ ਜੇ ਤੁਸੀਂ ਕਹੋਗੇ ਉਹ ਕਹੋਗਾ ਨਹੀਂ, ਉਹਦਾ ਇੰਟਰਸਟ ਹੀ ਨਹੀਂ ਇਸ ਗੱਲ, ਕਿਉਂ ਕਿਸੇ ਰਾਹੀਂ ਸਿਆਸਤ ਕਿਉਂ ਕਰੂ ਜੀ ਉਹ ਆਪਣੀ?
ਨਹੀਂ, ਇੱਕ ਪਾਸੇ ਮੰਨ ਲਓ ਨਵਜੋਤ ਸਿੰਘ ਸਿੱਧੂ ਫੋਟੋ ਪਾ ਕੇ ਗਾਂਧੀ ਪਰਿਵਾਰ ਦੇ ਨਾਲ, Priyanka Gandhi ਦੇ ਨਾਲ, ਉਹ ਕਹਿੰਦੇ ਮਾਰਗਦਰਸ਼ਕ ਨੇ, ਉਹਨਾਂ ਦੀ ਪਤਨੀ ਆ ਕੇ ਕਹਿ ਦਿੰਦੇ ਨੇ ਵੀ ਰਾਹੁਲ ਤਾਂ ਪੱਪੂ ਹੈ,
ਬਾਜਵੇ ਨੇ ਉੱਪਰਲੇ ਤੇ ਭਾਜਪਾ ਦਾ ਝੰਡਾ, ਹੇਠਾਂ Congress ਦਾ ਝੰਡਾ, ਕੀ ਕਹੋਗੇ?
ਥੱਲੇ Congress. ਸਿੱਧੂ ਦਾ ਏਜੰਡਾ ਕੀ ਸੀ? ਕਿਹੜੇ ਕਿਹੜੇ ਬੰਦੇ ਉਹਦੇ ਨਾਲ ਸਹਿਮਤ ਨਹੀਂ ਸੀ ਉਹਦੇ ਏਜੰਡੇ ਨੂੰ ਲੈ ਕੇ?